ਅੱਜ ਤੋਂ ਤਕਰੀਬਨ 100 ਸਾਲ ਪਹਿਲਾਂ ਮਹਾਰਾਸ਼ਟਰ ਦੇ ਸਤਾਰਾ 'ਚ ਇੱਕ ਬੱਚਾ ਆਪਣੀ ਕਲਾਸ ਦੇ ਬਾਹਰ ਇੱਕ ਬੋਰੀ ਤੇ ਬੈਠ ਕੇ ਪੜ੍ਹਾਈ ਕਰਦਾ ਸੀ। ਉਸ ਨੂੰ ਕਲਾਸ ਦੇ ਵਿੱਚ ਐਂਟਰ ਕਰਨ ਦੀ ਇਜਾਜ਼ਤ ਨਹੀਂ ਹੁੰਦੀ ਸੀ। ਵਜ੍ਹਾ, ਉਹ ਅਛੂਤ ਸੀ। ਉਹ ਬੱਚਾ ਸੀ ਭੀਮ ਰਾਓ ਅੰਬੇਡਕਰ। ਹਰ ਦਿਨ ਕਲਾਸ ਤੋਂ ਬਾਹਰ ਅੰਬੇਡਕਰ ਨੂੰ ਉਹ ਬੋਰਾ ਘਰ ਲੈ ਕੇ ਜਾਣਾ ਪੈਂਦਾ ਸੀ। ਉਹਨਾਂ ਨੂੰ ਸਕੂਲ ਦਾ ਪਾਣੀ ਪੀਣ ਦੀ, ਸਕੂਲ ਦਾ ਟੈਪ ਟੱਚ ਕਰਨ ਦੀ ਵੀ ਇਜਾਜ਼ਤ ਨਹੀਂ ਸੀ। ਪਿਆਸ ਲੱਗਣ ਤੇ ਚਪਰਾਸੀ ਉਚਾਈ ਤੋਂ ਹੀ ਪਾਣੀ ਪਾ ਕੇ ਪਿਆਉਂਦਾ ਸੀ। ਅੰਬੇਡਕਰ ਨੂੰ ਅਕਸਰ ਉਹਨਾਂ ਦੇ ਟੀਚਰਸ ਨੇ ਨਜ਼ਰਅੰਦਾਜ਼ ਕੀਤਾ। ਮੁਸ਼ਕਿਲ ਹਾਲਾਤਾਂ 'ਚ ਵੀ ਉਸ ਬੱਚੇ ਨੂੰ ਪੜ੍ਹਾਇਆ ਨਹੀਂ ਗਿਆ, ਬਲਕਿ ਉਸ ਦੇ ਹਾਲਾਤਾਂ ਤੇ ਛੱਡ ਦਿੱਤਾ ਗਿਆ। ਫਿਰ ਵੀ ਉਹਨਾਂ ਨੇ ਹਾਰ ਨਹੀਂ ਮੰਨੀ। ਆਪਣੀ ਆਤਮ ਕਥਾ ਵੇਟਿੰਗ ਫ਼ਾਰ ਵੀਜ਼ਾ 'ਚ ਉਹਨਾਂ ਨੇ ਇਹਨਾਂ ਦਰਦਨਾਕ ਪਲਾਂ ਦੇ ਬਾਰੇ ਲਿਖਿਆ ਵੀ। ਇਹ ਸੰਘਰਸ਼ ਸਿਰਫ ਉਹਨਾਂ ਦੇ ਨਹੀਂ ਸੀ, ਬਲਕਿ ਦੇਸ਼ ਦੇ ਲੱਖਾਂ ਬੱਚਿਆਂ ਨੇ ਇਸ ਦਾ ਸਾਹਮਣਾ ਕੀਤਾ। ਮਗਰ ਇੱਕ ਬਾਬਾ ਸਾਹਿਬ ਅੰਬੇਡਕਰ ਸੀ ਜੋ ਟੁੱਟੇ ਨਹੀਂ, ਬਲਕਿ ਉਹਨਾਂ ਨੇ ਆਪਣੇ ਇਸ ਦਰਦ ਨੂੰ ਇੱਕ ਏਮ ਦੇ ਵਿੱਚ ਬਦਲਿਆ। ਕੋਲੰਬੀਆ ਯੂਨੀਵਰਸਿਟੀ ਤੋਂ PhD ਦੀ ਡਿਗਰੀ ਲਈ, ਲੰਡਨ ਸਕੂਲ ਆਫ ਇਕਨੋਮਿਕਸ ਤੋਂ ਡਾਕਟਰੇਟ ਦੀ ਉਪਾਧੀ ਹਾਸਲ ਕੀਤੀ ਤੇ ਫਿਰ ਬਣੇ ਉਸ ਕਾਨੂੰਨ ਨੂੰ ਬਦਲਣ ਵਾਲੇ ਭਾਰਤੀ ਸੰਵਿਧਾਨ ਦੇ ਰਚੈਤਾ। ਜੀ ਹਾਂ, ਉਹਨਾਂ ਦੀ ਵਿਰਾਸਤ ਭਾਰਤ ਦੀ ਸੱਤਾ ਦੇ ਸਾਰੇ ਗਲਿਆਰਿਆਂ ਦੇ ਵਿੱਚ ਹੈ। ਆਓ ਅਸੀਂ ਵੀ ਉਸ ਭਾਰਤ ਨੂੰ ਬਣਾਉਣ 'ਚ ਆਪਣਾ ਯੋਗਦਾਨ ਦਈਏ। ਉਹ ਭਾਰਤ ਜਿਸ ਦਾ ਸੁਪਨਾ ਬਾਬਾ ਸਾਹਿਬ ਅੰਬੇਦਕਰ ਨੇ ਦੇਖਿਆ ਸੀ, ਜਿੱਥੇ ਕੋਈ ਊਂਚ ਨੀਚ ਨਹੀਂ ਸੀ, ਜਿੱਥੇ ਸਭ ਲਈ ਬਰਾਬਰਤਾ ਸੀ। ਇੱਕ ਇਹੋ ਜਿਹਾ ਭਾਰਤ ਜਿੱਥੇ ਹਰ ਬੱਚੇ ਨੂੰ ਮਾਨ ਸਨਮਾਨ, ਮੌਕੇ ਤੇ ਸਹੀ ਜਗ੍ਹਾ ਮਿਲੇ। ਬਾਬਾ ਸਾਹਿਬ ਅੰਬੇਦਕਰ ਦੇ ਜਨਮ ਦਿਹਾੜੇ ਦੀਆਂ ਆਪ ਸਭ ਨੂੰ ਮੁਬਾਰਕਾਂ।